ਆਉਣ ਵਾਲੀ ਵੀਹ ਫਰਵਰੀ ਨੂੰ ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਇਸ ਦੇ ਮੱਦੇਨਜ਼ਰ live tej channel ਵੱਲੋਂ ਵੱਖ-ਵੱਖ ਹਲਕਿਆਂ ਦੇ ਉਮੀਦਵਾਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਅੱਜ live tej channel ਦੀ ਟੀਮ ਪਹੁੰਚੀ mohali, ਜਿੱਥੇ bharti janta party ਦੇ ਉਮੀਦਵਾਰ sanjeev vashisht ਨੇ। sanjeev vashisht ਪੜ੍ਹੇ ਲਿਖੇ ਅਤੇ ਕਾਰੋਬਾਰੀ ਨੇ। ਉਹ ਪਹਿਲਾਂ mohali ਇੰਡਸਟਰੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਜੀ, ਕੰਪੇਨ ਕਿਸ ਤਰ੍ਹਾਂ ਚੱਲ ਰਹੀ ਹੈ?
ਨਮਸਕਾਰ, ਅ, ਸਤਿ ਸ਼੍ਰੀ ਅਕਾਲ। ਕੰਪੇਨ ਬਹੁਤ ਵਧੀਆ ਚੱਲ ਰਹੀ ਹੈ ਜੀ। ਮੈਂ ਹਮੇਸ਼ਾ ਮੰਨਦਾ ਕਿ ਚੁਣਾਵ ਇੱਕ ਉਤਸਵ ਹੁੰਦਾ ਹੈ ਔਰ ਉਤਸਵ ਨੂੰ ਉਤਸਵ ਦੇ ਵਾਂਗ ਹੀ ਸੈਲੀਬ੍ਰੇਟ ਕਰਨਾ ਚਾਹੀਦਾ ਔਰ ਚੁਣਾਵ ਵੀ ਇੱਕ ਉਤਸਵ ਹੈ, ਸੋ ਅਸੀਂ ਇੱਕ ਉਤਸਵ ਮਨਾ ਰਹੇ ਹਾਂ।
ਅਹ ਵਸ਼ਿਸ਼ਟ ਜੀ, ਅੱਗੇ ਆਉਣ ਵਾਲੇ ਸਮੇਂ 'ਚ ਕੀ ਕੀ ਤੁਸੀਂ ਲੈ ਕੇ ਚੱਲ ਰਹੇ ਹੋ? mohali ਦੀਆਂ ਸਮੱਸਿਆਵਾਂ ਕੀ ਕੀ ਤੁਹਾਨੂੰ ਫੇਸ ਆਈਆਂ ਨੇ?
ਦੇਖੋ, mohali ਦੇ ਵਿੱਚ ਅਪਰੋਕਸੀਮੇਟਲੀ ਢਾਈ ਲੱਖ ਵੋਟ ਹੈਗੀ ਜੀ, ਦੋ ਲੱਖ ਸੱਠ ਹਜ਼ਾਰ ਦੇ ਲਾਗੇ ਛਾਗੇ ਵੋਟ ਹੈਗੀ ਹੈ ਔਰ mohali ਦੇ ਦੋ ਚਿਹਰੇ ਨੇ। ਇੱਕ ਚਿਹਰਾ ਤਾਂ ਉਹ ਹੈ ਜਿਹੜਾ ਅਸੀਂ ਦੇਖਦੇ ਹਾਂ, ਜਿੱਦਾਂ ਜਿਸ ਏਰੀਆ 'ਚ ਅਸੀਂ ਖੜ੍ਹੇ ਹਾਂ, ਔਰ ਤਕਰੀਬਨ ਇੱਕ ਲੱਖ ਵੋਟ ਉਸ ਚਿਹਰੇ ਦੀ ਹੈ ਜਿੱਥੇ ਕਿ ਬੇਸਿਕ ਸੁਵਿਧਾਵਾਂ ਵੀ ਅਵੇਲੇਬਲ ਨਹੀਂ ਹੈਗੀਆਂ। ਭਾਵੇਂ ਤੁਸੀਂ ਬੜਮਾਜਰਾ, ਜੁਝਾਰ ਨਗਰ, ਬਲੌਂਗੀ ਜਾ ਕੇ ਦੇਖੋ, ਜਿਹੜੇ ਉੱਥੋਂ ਦੇ ਹਾਲਾਤ ਨੇ, ਇੱਕ ਲੱਖ ਦੇ ਕਰੀਬ ਜੋ ਪਿੰਡਾਂ 'ਚ ਹਾਲਾਤ ਨੇ, ਇੱਕ ਲੱਖ ਦੇ ਕਰੀਬ ਲੋਕ ਵੋਟਰ ਐਸੇ ਨੇ ਸਾਡੇ ਔਰ ਉਹਨਾਂ ਦੇ ਪਰਿਵਾਰ ਜਿਹੜੇ ਉਹਨਾਂ ਨਾਲ ਨੇ, ਉਹ ਐਸੀ ਸਿਚੁਏਸ਼ਨ 'ਚ ਰਹਿ ਰਹੇ ਨੇ ਕਿ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਬੁਰੀ ਹਾਲਤ ਵਿੱਚ ਹੈ।
ਵਸ਼ਿਸ਼ਟ ਜੀ, ਤੁਸੀਂ ਸੁਵਿਧਾਵਾਂ ਦੀ ਗੱਲ ਕੀਤੀ ਹੈ, ਤੁਸੀਂ mohali ਇੰਡਸਟਰੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਹੋ ਤੇ ਪਿਛਲੇ ਦਿਨਾਂ ਦੇ ਵਿੱਚ ਈ ਐਸ ਆਈ ਦਾ ਮੁੱਦਾ ਬਹੁਤ ਉੱਭਰ ਕੇ ਆਇਆ, ਉਹਦੇ ਬਾਰੇ ਕੁਝ?
ਸਰ, ਸਾਡੇ mohali ਦੇ ਇੰਡਸਟਰੀ ਦੇ ਵਿੱਚ ਵਾਸਤੇ, ਲੇਬਰ ਵਾਸਤੇ, ਇੰਡਸਟਰੀਅਲ ਲੇਬਰ ਵਾਸਤੇ ਇੱਕ ਤੀਹ ਬੈੱਡ ਦਾ ਹਸਪਤਾਲ ਫੇਸ ਸੱਤ 'ਚ ਬਣਿਆ ਹੋਇਆ ਔਰ mohali ਇੰਡਸਟਰੀ ਦੇ ਜਿਹੜੇ ਵਰਕਰ ਨੇ ਉਹ ਤਕਰੀਬਨ ਆਪਣੀ ਕੰਟਰੀਬਿਊਸ਼ਨ ਔਰ ਆਪਣੀ ਜਿਹੜੀ ਕੰਪਨੀ ਹੈ ਉਹਦੀ ਕੰਟਰੀਬਿਊਸ਼ਨ ਨੂੰ ਮਿਲਾ ਕੇ ਦਸ ਕਰੋੜ ਰੁਪਇਆ ਮਹੀਨੇ ਦਾ ਔਰ ਸਾਲ ਦਾ ਇੱਕ ਸੌ ਵੀਹ ਕਰੋੜ ਰੁਪਇਆ ਅਸੀਂ ਗਵਰਨਮੈਂਟ ਨੂੰ ਜਮ੍ਹਾਂ ਕਰਾਉਂਦੇ ਹਾਂ। ਗਵਰਨਮੈਂਟ ਉਹੀ ਪੈਸਾ ਤਕਰੀਬਨ ਸੌ ਕਰੋੜ ਦੇ ਕਰੀਬ ਵਾਪਸ ਪੰਜਾਬ ਸਰਕਾਰ ਨੂੰ ਇਹ ਹਸਪਤਾਲ ਚਲਾਉਣ ਵਾਸਤੇ ਪੈਸੇ ਦਿੰਦੀ ਹੈ। ਦੁੱਖ ਦੀ ਗੱਲ ਇਹ ਹੈ ਕਿ ਉਹ ਹਸਪਤਾਲ ਦੇ ਵਿੱਚ ਸਿਰਫ ਨਾਮ ਦਾ ਹਸਪਤਾਲ ਹੈ, ਸਿਰਫ ਰੈਫਰਲ ਹੈ, ਨਾ ਉੱਥੇ ਆਪਰੇਸ਼ਨ ਥੀਏਟਰ ਚੱਲਦਾ, ਨਾ ਉੱਥੋਂ ਦੀ ਬੇਸਿਕ ਸੁਵਿਧਾਵਾਂ ਚੱਲਦੀਆਂ ਨੇ। ਜਿਹੜਾ ਕੋਈ ਐਮਰਜੈਂਸੀ ਪੇਸ਼ੈਂਟ ਜਾਂਦਾ ਉਹਨੂੰ ਰੈਫਰਲ ਪਾ ਕੇ ਜਾਂ ਪੀ ਜੀ ਆਈ ਜਾਂ ਛੇ ਫੇਸ ਜਾਂ ਸੋਲਾਂ ਸੈਕਟਰ ਜਾਂ ਬੱਤੀ ਸੈਕਟਰ ਭੇਜਤਾ ਜਾਂਦਾ ਹੈ। ਵਰਕਰ ਦੀ ਬਹੁਤ ਬੁਰੀ ਹਾਲਤ ਹੈ। ਸੋ ਬੇਨਤੀ ਹੈ, ਆਪਾਂ ਇਹ ਕੀਤੀ ਸਾਰੇ ਉਦੋਂ ਉਸ ਸਮੇਂ ਜਿਹੜੇ ਆਪਣੇ ਸਵਾਸਥ ਮੰਤਰੀ ਸੀ ਉਹਨਾਂ ਨੂੰ ਵਿਜ਼ਿਟ ਵੀ ਕਰਾਈ ਔਰ ਜਿਹੜੇ ਪੁਰਾਣੇ ਸਾਡੇ mohali ਦੇ ਵਿਧਾਇਕ ਹੈ ਬਲਬੀਰ ਸਿੰਘ ਸਿੱਧੂ ਜੀ, ਉਹਨਾਂ ਨੂੰ ਬੇ ਜਗ੍ਹਾ ਵੀ ਦਿਖਾਈ। ਉਹਨਾਂ ਨੇ ਉਹਦੀ ਹਾਲਤ ਦੇਖ ਕੇ ਮੰਨਿਆ ਵੀ ਕਿ ਹਾਲਾਤ ਬਹੁਤ ਬੁਰੇ ਨੇ। ਉਸ ਵੇਲੇ ਉਹ ਲੇਬਰ ਮਿਨਿਸਟਰ ਸੀ।
ਪਰ ਜਦੋਂ ਬਾਅਦ 'ਚ ਉਹ ਹੈਲਥ ਮਿਨਿਸਟਰ ਬਣ ਗਏ, ਸਾਨੂੰ ਬੜੀ ਉਮੀਦ ਸੀਗੀ ਕਿ ਬੜੀ ਤਰੱਕੀ ਹੋਏਗੀ ਹੈਲਥ ਦੀ। ਤੁਸੀਂ ਈ ਐਸ I ਹਸਪਤਾਲ ਦੀ ਛੱਡ ਦਿਓ, ਛੇ ਫੇਸ ਦੇ ਹਾਲਾਤ ਉਸ ਤੋਂ ਵੀ ਬੱਤਰ ਹੋ ਗਏ। ਅੱਜ ਕਿਸੇ ਬੰਦੇ ਨੂੰ ਵੀ ਕੋਈ ਐਮਰਜੈਂਸੀ ਹੁੰਦੀ ਹੈ, ਉਹ mohali ਦੇ ਕਿਸੇ ਸਰਕਾਰੀ ਹਸਪਤਾਲ 'ਚ ਨਹੀਂ ਜਾਂਦਾ ਜਾਂ ਡਿਸਪੈਂਸਰੀ 'ਚ ਨਹੀਂ ਜਾਂਦਾ, ਉਹ ਸੋਲਾਂ ਸੈਕਟਰ ਜਾਂ ਬੱਤੀ ਸੈਕਟਰ ਦੇ ਵਾਲੇ ਪਾਸੇ ਪਾਸੇ ਭੱਜਦਾ। ਵਜ੍ਹਾ ਕੀ ਹੈ? ਆਪਾਂ ਦਾਅਵੇ ਤੇ ਕਰ ਰਹੇ ਹਾਂ ਵਿਕਾਸ ਦੇ ਕਿ ਪੰਜਾਬ mohali ਵਿੱਚ ਅਸੀਂ ਬੜਾ ਵਿਕਾਸ ਕੀਤਾ। ਮੈਨੂੰ ਪੰਦਰਾਂ ਸਾਲਾਂ 'ਚ ਵਿਕਾਸ ਦੀ ਇੱਕ ਝਲਕ ਨਹੀਂ ਨਜ਼ਰ ਆਈ। ਹਾਂ, ਫਾਊਂਡੇਸ਼ਨ ਸਟੋਨ ਜ਼ਰੂਰ ਲਾਏ ਗਏ, ਇੱਕ ਤਿੰਨ ਸੌ ਬੈੱਡ ਹਸਪਤਾਲ ਦਾ ਫਾਊਂਡੇਸ਼ਨ ਸਟੋਨ ਲਾਇਆ ਗਿਆ। ਬਾਅਦ 'ਚੋਂ ਪਤਾ ਲੱਗਿਆ ਕਿ ਉਹ ਤਾਂ ਡੇਢ ਸਾਲ ਪਹਿਲੇ ਅਪਰੂਵ ਹੋ ਗਿਆ ਸੀ। ਆਪਾਂ ਜਾਣ ਕੇ ਚੁੱਪ ਕਰਕੇ ਬੈਠੇ ਰਹੇ ਕਿ ਡਿਵੈਲਪਮੈਂਟ ਨਾ ਹੋ ਜਾਏ, ਕਿਉਂਕਿ ਸੈਂਟਰ ਗੌਰਮੈਂਟ ਵੱਲੋਂ ਫੰਡਡ ਸੀਗੀ ਜਗ੍ਹਾ। ਉਸ ਤੋਂ ਬਾਅਦ ਇੱਕ ਬੱਸ ਸਟੈਂਡ ਬਣਿਆ ਹੋਇਆ, ਸ਼ਹੀਦ ਊਧਮ ਸਿੰਘ ਬੱਸ ਸਟੈਂਡ, ਜਿਹੜਾ ਉਹ ਕਿੰਨੇ ਪੈਸੇ ਲੱਗ ਕੇ ਬਣਿਆ। ਉਹ ਬੱਸ ਸਟੈਂਡ ਨੂੰ ਵੀ ਅਸੀਂ ਸਕ੍ਰੈਪ ਕਰਤਾ ਕਿ ਜੀ ਪੁਰਾਣੀ ਸਰਕਾਰ ਨੇ ਬਣਾਇਆ ਹੋਇਆ, ਅਸੀਂ ਨਵਾਂ ਬੱਸ ਸਟੈਂਡ ਬਣਾਵਾਂਗੇ ਸ਼ਹਿਰ ਦੇ ਲਾਗੇ। ਰਿਜ਼ਲਟ ਕੀ ਹੋਇਆ? ਅੱਜ ਫਾਊਂਡੇਸ਼ਨ ਸਟੋਨ ਲਾਇਆ, ਦੋ ਦਿਨ ਬਾਅਦ ਗਮਾਡਾ ਨੇ ਨੋਟਿਸ ਦੇ ਕੇ ਲੈਂਡ ਵਿਡਰਾ ਕਰ ਲਈ। ਸੋ ਪੰਦਰਾਂ ਸਾਲ ਤੋਂ ਵਾਅਦੇ ਹੀ ਨੇ, ਵਿਕਾਸ ਦਾ ਨਾਮ ਜ਼ਰੂਰ ਲੈ ਰਹੇ ਨੇ, ਦਿਖਦਾ ਨਹੀਂ ਕਿਤੇ।
mohali ਲਿਆਉਣ 'ਚ ਤੁਹਾਡਾ ਅਹਿਮ ਯੋਗਦਾਨ ਰਿਹਾ, ਪਰ ਹਾਲੇ ਤੱਕ ਉਹਦਾ ਨਾਂ ਨਹੀਂ ਡਿਸਾਈਡ ਹੋ ਸਕਿਆ। ਉਹਦੇ ਬਾਰੇ ਅੱਗੇ ਤੁਸੀਂ ਤੁਸੀਂ ਕੋਈ ਚਰਚਾ ਕੀਤੀ?
ਦੇਖੋ ਜੀ, ਇਹਦੇ ਸਾਡੇ ਡਿਊਟੀ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਾਂ ਚਾਲੂ ਕਰਾਉਣ ਦੀ ਸਰਕਾਰ ਦੀ ਸੀ। ਮੈਂ ਪ੍ਰਧਾਨ ਰਹਿੰਦੇ ਹੋਏ ਪੀ I L ਪਾ ਕੇ ਪਹਿਲੀ ਫਲਾਈਟ ਦੁਬਈ ਵੀ ਅਸੀਂ ਲੈ ਗਏ। ਬਟ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਸਾਡੇ ਵਿਧਾਇਕ ਸਾਹਿਬ ਇੱਥੋਂ ਦੇ ਪੁਰਾਣੇ ਔਰ ਪੰਜਾਬ ਸਰਕਾਰ ਨੂੰ ਕੋਈ ਪਹਿਲ ਕਰਦੇ ਜਾਂ ਕੋਈ ਡੈਲੀਗੇਸ਼ਨ ਲਿਜਾ ਕੇ ਕਿਸੇ ਸੈਂਟਰ ਬਾਡੀ ਨੂੰ ਮਿਲਦੇ ਨਹੀਂ ਦੇਖਿਆ ਕਿ ਏਅਰਪੋਰਟ ਲਈ ਕੁਛ ਕੀਤਾ ਜਾ ਸਕੇ। ਇਹ ਤਾਂ ਆਪਣੇ ਆਪਣੇ ਖਜ਼ਾਨੇ ਭਰਨ 'ਚ, ਪਰਿਵਾਰਕ ਖਜ਼ਾਨੇ ਭਰਨ 'ਚ ਸਾਰੇ ਇੱਥੋਂ ਦੇ ਲੋਕ ਬਿਜ਼ੀ ਸੀਗੇ। ਬੜਾ ਰੌਲਾ ਪਿਆ। ਸਰ ਕੈਪਟਨ ਆਪਣੇ ਸਾਹਿਬ ਜਦੋਂ ਮੁੱਖ ਮੰਤਰੀ ਸੀ, ਨਵਜੋਤ ਸਿੰਘ ਸਿੱਧੂ ਸਾਹਿਬ ਬਹੁਤ ਕੁਛ ਕਹਿੰਦੇ ਸੀ, ਅਲੀ ਬਾਬਾ ਚਾਲੀ ਚੋਰ। ਬੇਸਿਕਲੀ ਉਹਨਾਂ ਦਾ ਬੇਸਿਕ ਇੱਛਾ ਇਹ ਸੀਗੀ ਕਿ ਕਿਸੇ ਤਰੀਕੇ ਨਾਲ ਕੈਪਟਨ ਸਾਹਿਬ ਉਤਰ ਜਾਣ ਔਰ ਮੈਂ ਮੁੱਖ ਮੰਤਰੀ ਬਣ ਜਾਂ। ਕੈਪਟਨ ਸਾਹਿਬ ਤਾਂ ਇੱਕ ਰਾਸ਼ਟਰਵਾਦੀ ਵਿਅਕਤੀ ਨੇ, ਉਹ ਤਾਂ ਕਾਂਗਰਸ ਤੋਂ ਬਾਹਰ ਚਲੇ ਗਏ। ਚਾਲੀ ਚੋਰ ਕਿੱਥੇ ਨੇ ਜਿਨ੍ਹਾਂ ਨੂੰ ਉਹ ਕਹਿੰਦੇ ਸੀ? ਇਸ ਤੋਂ ਮਤਲਬ ਕੀ ਸੀ ਉਹਨਾਂ ਦਾ, ਇਹ ਉਹਨਾਂ ਨੇ ਦੱਸਣਾ।
mohali ਦੇ ਵਿੱਚ ਮੁਕਾਬਲੇ ਵਿਰੋਧੀਆਂ ਨੂੰ, ਚਾਹੇ ਉਹ ਕਾਂਗਰਸ ਹੈ ਜਾਂ ਅਕਾਲੀ ਦਲ ਹੈ ਜਾਂ ਆਮ ਆਦਮੀ ਪਾਰਟੀ, ਕਿਵੇਂ ਦੇਖਦੇ?
ਸਰ, ਇਹਨਾਂ ਦੋਨਾਂ ਦਾ ਮੁਕਾਬਲਾ ਸਾਡੇ ਨਾਲ ਹੈ ਔਰ ਆਉਣ ਵਾਲੀ ਜਦੋਂ ਦਸ ਮਾਰਚ ਨੂੰ ਡੱਬੇ ਖੁੱਲ੍ਹਣਗੇ, ਈ ਵੀ ਐਮਾਂ ਖੁੱਲ੍ਹਣਗੀਆਂ, ਸਾਨੂੰ ਪਤਾ ਲੱਗ ਜਾਏਗਾ ਕਿ ਇਹ ਕਿੱਥੇ ਖੜ੍ਹੇ ਸੀ। ਪੈਸੇ ਦੇ ਨਾਲ ਇਲੈਕਸ਼ਨ ਨਹੀਂ ਜਿੱਤਿਆ ਜਾਂਦਾ, ਕੋਸ਼ਿਸ਼ ਬਹੁਤ ਹੋ ਰਹੀ ਹੈ। ਸਾਰਿਆਂ ਨੂੰ ਪਤਾ ਹੈ ਕਿਸ ਤਰੀਕੇ ਨਾਲ ਫ੍ਰੀ 'ਚ ਸੂਟ ਵੰਡੇ ਜਾ ਰਹੇ ਨੇ, ਡਿਨਰ ਸੈੱਟ ਵੰਡੇ ਜਾ ਰਹੇ ਨੇ, ਹੋਰ ਵੀ ਚੀਜ਼ਾਂ ਵੰਡੀਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਮੈਨੂੰ ਟੀ ਵੀ 'ਤੇ ਕਹਿੰਦੇ ਵੀ ਸ਼ਰਮ ਆਉਂਦੀ ਹੈ। ਇਹ ਪੈਸਾ ਕਿੱਥੋਂ ਆਇਆ?
ਕੌਣ ਦੇ ਰਿਹਾ ਹੈ, ਕਿੱਥੋਂ ਲੈ ਕੇ ਆਏ ਨੇ? Mohali ਦੇ ਲੋਕ ਪੜ੍ਹੇ ਲਿਖੇ ਨੇ, ਇਹ ਜਾਣਦੇ ਨੇ ਔਰ ਜਦੋਂ ਵੋਟ ਪਏਗੀ ਇਸ ਚੀਜ਼ ਨੂੰ ਧਿਆਨ ਰੱਖ ਕੇ ਵੋਟ ਦੇਣਗੇ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਕਿ ਜਿਹੋ ਜਿਹਾ ਨੇਤਾ ਤੁਸੀਂ ਚੁਣੋਗੇ ਉਹੀ ਕੰਮ ਕਰੇਗਾ। ਇੱਕ ਸਾਧੂ ਨੂੰ ਚੁਣੋਗੇ, ਉਹ ਸਾਧੂਵਾਦ ਫੈਲਾਏਗਾ। ਇੱਕ ਸਾਧੂ ਤੋਂ ਵਿਪਰੀਤ ਕਰੈਕਟਰ ਵਾਲਾ ਬੰਦਾ ਚੁਣੋਗੇ ਤਾਂ ਉਹੀ ਕੁਝ ਕਰੇਗਾ ਜੋ ਕੁਝ ਅਸੀਂ ਦੇਖ ਰਹੇ ਹਾਂ ਹੋ ਰਿਹਾ।
ਸ਼ਹਿਰ ਦੇ ਮੁਕਾਬਲੇ ਪਿੰਡਾਂ 'ਚ ਤੁਸੀਂ BJP ਦਾ ਕੀ ਆਧਾਰ ਮੰਨਦੇ ਹੋ?
ਦੇਖੋ, ਲੋਕਾਂ ਦੇ ਵਿੱਚ ਕਿਸੇ ਸਮੇਂ BJP ਦੇ ਅਗੇਂਸਟ ਨਾਰਾਜ਼ਗੀ ਸੀਗੀ, ਜਦੋਂ ਕਿਸਾਨ ਬਿੱਲਾਂ ਦਾ ਇਸ਼ੂ ਚੱਲ ਰਿਹਾ ਸੀ ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਸਾਡੇ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ, ਗੁਰਪੁਰਬ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ ਕਿ ਮੈਂ ਤੁਹਾਨੂੰ ਬਿੱਲ ਚੰਗੀ ਤਰ੍ਹਾਂ ਨਹੀਂ ਸਮਝਾ ਪਾਇਆ, ਤੁਹਾਨੂੰ ਮੇਰੇ ਕਰਕੇ ਪਰੇਸ਼ਾਨੀ ਹੋਈ। ਮੈਂ ਉਹਨੂੰ ਦੇਖਦੇ ਹੋਏ, ਚਾਹੇ ਮੈਂ ਚੰਗੀ ਨੀਤ ਨਾਲ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਦੇਖਦੇ ਹੋਏ ਤੁਹਾਡੀ ਪਰੇਸ਼ਾਨੀ ਨੂੰ ਮੈਂ ਬਿੱਲ ਵਾਪਸ ਲੈਣਾ ਔਰ ਮਾਫੀ ਵੀ ਮੰਗੀ। ਪੰਜਾਬ ਦੇ ਲੋਕ ਬੜੇ ਖੁਦਦਾਰ ਨੇ, ਬੜੇ ਵੱਡੇ ਦਿਲ ਵਾਲੇ ਨੇ। ਉਹਨਾਂ ਨੇ ਤੇ ਕਾਂਗਰਸ ਨੂੰ ਮਾਫ ਕਰਤਾ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ 'ਚ ਵੀਹ ਹਜ਼ਾਰ, ਬਾਈ ਹਜ਼ਾਰ ਸਿੱਖਾਂ ਦੀ ਨਸਲਖੋਰੀ ਕੀਤੀ, ਸਿੱਖ ਸਮਾਜ ਦੀ ਨਸਲਖੋਰੀ ਕੀਤੀ। ਅੱਜ ਤੱਕ ਕਾਂਗਰਸ ਦੇ ਕਿਸੇ ਬੰਦੇ ਨੇ, ਕਿਸੇ ਨੇਤਾ ਨੇ ਉਸ ਨਸਲਖੋਰੀ ਦੀ ਮਾਫੀ ਨਹੀਂ ਮੰਗੀ। ਜੇ ਉਹ ਤਿੰਨ ਵਾਰੀ ਸਰਕਾਰ ਬਣਾ ਗਏ ਉਸ ਤੋਂ ਬਾਅਦ, ਤੇ ਅਸੀਂ ਤਾਂ ਮਾਫੀ ਮੰਗ ਲਈ। ਲੋਕਾਂ ਨੇ ਸਾਨੂੰ, ਪੰਜਾਬੀ ਭਰਾਵਾਂ ਨੇ, ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਮਾਫ ਕੀਤਾ। ਔਰ ਜਦੋਂ ਮੈਂ ਪਿੰਡਾਂ 'ਚ ਜਾਂਦਾ, ਮੈਨੂੰ ਆਸ਼ੀਰਵਾਦ ਮਿਲਦਾ। ਮੈਂ ਸਾਰਿਆਂ ਨੂੰ ਕਹਿੰਦਾ, ਵੋਟ ਜਿਹਨੂੰ ਮਰਜ਼ੀ ਪਾਓ, ਉਤਸਵ ਹੈ, ਜਿਹੜੀ ਵਿਚਾਰਧਾਰਾ ਨੂੰ ਤੁਸੀਂ ਚਾਹੁੰਦੇ ਹੋ ਵੋਟ ਪਾਵੋ, ਪਰ ਰਾਸ਼ਟਰਵਾਦੀ ਬਣ ਕੇ ਵੋਟ ਪਾਵੋ, ਦੇਸ਼ ਦੇ ਹਿੱਤ ਵਿੱਚ ਵੋਟ ਪਾਵੋ, ਜਾਤ ਪਾਤ ਤੋਂ ਉੱਠ ਕੇ ਵੋਟ ਪਾਵੋ। ਗੁਰੂ ਨਾਨਕ ਦੇਵ ਜੀ ਦੇ ਸ਼ਬਦ ਬਾਰ-ਬਾਰ ਮੈਂ ਦੁਹਰਾਨਾ, ਮਾਨਸ ਕੀ ਏਕ ਜਾਤ ਏਕੋ ਪਹਿਚਾਨ, ਏਕਮ ਸੱਤਾ ਵਿਪਰਾ ਬਹੁਧਾ ਵਦੰਤੀ, ਵਸੁਦੇਵ ਕੁਟੁੰਬਕਮ। ਜਦ ਤੱਕ ਅਸੀਂ ਇਹਨੂੰ ਦਿਲੋਂ ਫੋਲੋ ਨਹੀਂ ਕਰਾਂਗੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ, ਅਸੀਂ ਮੰਨਦੇ ਨਹੀਂ, ਅਸੀਂ ਜਦ ਤੱਕ ਜਾਤ ਪਾਤ ਤੋਂ ਉੱਠਾਂਗੇ ਨਹੀਂ, ਪੰਜਾਬ ਤਰੱਕੀ ਨਹੀਂ ਕਰੇਗਾ, ਲੋਕ ਤਰੱਕੀ ਨਹੀਂ ਕਰਨਗੇ। ਇਹ ਜਾਤੀਵਾਦ ਦੀ ਰਾਜਨੀਤੀ, ਇਹ ਧਰਮ ਦੀ ਰਾਜਨੀਤੀ ਪਰੇਸ਼ਾਨ ਕਰੇਗੀ।
Mohali ਦੇ ਲੋਕ ਜੇਕਰ ਆਪ ਜੀ ਨੂੰ ਨੁਮਾਇੰਦਗੀ ਦਿੰਦੇ ਨੇ ਤਾਂ ਕੀ ਵਾਅਦੇ ਰਹਿਣਗੇ ਕਿ ਕੀ ਤੁਸੀਂ ਉਹਨਾਂ ਵਾਸਤੇ ਕੀ ਕਰੋਗੇ?
ਮੈਂ ਇੱਕ ਕੰਪਿਊਟਰ ਸਾਇੰਸ ਇੰਜੀਨੀਅਰ ਹਾਂ ਜੀ, Mohali ਇੰਡਸਟਰੀ ਐਸੋਸੀਏਸ਼ਨ ਦਾ ਪ੍ਰਧਾਨ ਰਿਹਾ। ਪ੍ਰਧਾਨ ਰਹਿੰਦੇ ਹੋਏ ਇੰਟਰਨੈਸ਼ਨਲ ਏਅਰਪੋਰਟ ਚਲਾਇਆ, ਜਿਹੜੀ ਕਿ ਵਿਧਾਨ ਸਾਡੇ ਵਿਧਾਇਕ ਦੀ ਜ਼ਿੰਮੇਵਾਰੀ ਸੀ। ਮੇਰਾ ਵਿਜ਼ਨ ਸੀ ਆਪਣੇ ਆਪਣੇ ਔਰ ਉਦੋਂ ਕਦੀ ਅਸੀਂ ਸੋਚਿਆ ਵੀ ਨਹੀਂ ਸੀ ਕਿ ਅਸੀਂ Mohali ਤੋਂ ਇਲੈਕਸ਼ਨ ਲੜਾਂਗੇ, BJP Mohali ਤੋਂ ਇਲੈਕਸ਼ਨ ਲੜੇਗੀ, ਕਿਉਂਕਿ ਅਸੀਂ ਅਲਾਇੰਸ 'ਚ ਗਏ ਅਕਾਲੀ ਦਲ ਦੇ। ਅਸੀਂ ਉਦੋਂ ਵੀ Mohali ਦੀ ਤਰੱਕੀ ਵਾਸਤੇ ਦਿਲੋਂ ਜਾਨ ਲਾ ਕੇ ਕੰਮ ਕੀਤਾ, ਚਾਹੇ ਈ ਐਸ I ਦਾ ਮੁੱਦਾ ਹੋਵੇ, ਭਾਵੇਂ ਕੋਈ ਹੋਰ ਸੋਸ਼ਲ ਮੁੱਦਾ ਹੋਵੇ। ਕਰੋਨਾ ਵਿੱਚ ਵੀ ਠੋਕ ਕੇ ਕੰਮ ਕੀਤਾ, ਕਿਉਂਕਿ ਸਾਨੂੰ ਉਦੋਂ ਨਹੀਂ ਪਤਾ ਸੀ ਅਸੀਂ ਰਾਜਨੀਤਿਕ ਤੌਰ 'ਤੇ ਐਕਟਿਵ ਹੋਣ ਜਾ ਰਹੇ ਹਾਂ।
ਮੈਂ ਵਾਅਦਾ ਕਰਦਾ mohali ਦੇ ਲੋਕਾਂ ਨੂੰ, ਖਾਸ ਕਰਕੇ ਜਿਹੜੇ mohali ਦੇ ਆਲੇ ਦੁਆਲੇ ਜਿਹੜੀ ਕਾਲੋਨੀਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਬੇਸਿਕ ਇਨਫਰਾਸਟਰਕਚਰ ਵਧੀਆ ਕੀਤਾ ਜਾਏਗਾ। ਜਿਹੜੇ ਨਾਲੇ ਨੇ, ਸੀਵਰੇਜ ਨੇ, ਖੁੱਲ੍ਹੇ ਡਿੱਗ ਰਹੇ ਨੇ, ਉਹਨਾਂ ਨੂੰ ਠੀਕ ਕੀਤਾ ਜਾਏਗਾ, ਕਿਉਂਕਿ ਜੇ ਅਸੀਂ ਇਨਵਾਇਰਮੈਂਟ ਨੂੰ ਦਾ ਧਿਆਨ ਨਹੀਂ ਰੱਖਾਂਗੇ ਤਾਂ ਦਸ ਪੰਦਰਾਂ ਸਾਲ ਬਾਅਦ ਸਾਡੇ ਲਈ ਰਹਿਣਾ ਮੁਸ਼ਕਲ ਹੋ ਜਾਏਗਾ। ਸੋ ਮੈਂ ਹਰ ਉਹ ਕੋਸ਼ਿਸ਼ ਕਰਾਂਗਾ ਜਿਹਦੇ ਨਾਲ ਇਹ ਸ਼ਹਿਰ ਇੱਕ ਕੰਪਲੀਟ ਡਿਵੈਲਪਮੈਂਟ ਦੇ ਨਾਲ ਅੱਗੇ ਵਧੇ। ਇਹਨੂੰ ਇੰਟਰਨੈਸ਼ਨਲ ਮੈਪ 'ਤੇ ਹਰ ਹਾਲਤ 'ਚ ਲੈ ਕੇ ਆਵਾਂਗੇ। ਤਿੰਨ ਚਾਰ ਬੇਸਿਕ ਰਿਕੁਆਇਰਮੈਂਟਸ ਨੇ ਸ਼ਹਿਰ ਦੀਆਂ, ਜਿਹੜਾ ਅਰਬਨ ਏਰੀਆ ਉਹਦੀਆਂ ਵੀ। ਪਾਣੀ ਦਾ ਵਾਟਰ ਪ੍ਰੈਸ਼ਰ ਇੰਨਾ ਲੋ ਹੈ ਕਿ ਫਸਟ ਫਲੋਰ 'ਤੇ ਨਹੀਂ ਚੜ੍ਹਦਾ। ਉਹਦੇ 'ਚ ਕਰਨ ਦੀ ਕੀ ਲੋੜ ਹੈ? ਥੋੜ੍ਹੀ ਜਿਹੀ ਐਡਮਿਨਿਸਟ੍ਰੇਸ਼ਨ ਨੂੰ ਚੁਸਤੀ ਦਰੁਸਤੀ ਵਧਾਉਣ ਦੀ ਲੋੜ ਹੈ, ਬੂਸਟਰ ਵੱਧ ਲਾਉਣ ਦੀ ਲੋੜ ਹੈ, ਪਾਣੀ ਨੂੰ ਪ੍ਰੋਪਰ ਉਹਦਾ ਮੈਨੇਜਮੈਂਟ ਦੀ ਲੋੜ ਹੈ, ਸਭ ਕੁਝ ਹੋਣ ਲੱਗ ਪਏਗਾ। ਗਾਰਬੇਜ ਡਿਸਪੋਜ਼ਲ ਪ੍ਰੋਪਰਲੀ ਕਰਵਾਵਾਂਗਾ ਕਰਵਾਵਾਂਗੇ ਤਾਂ ਕਿ mohali ਦੇ ਵਿੱਚ ਆਉਣ ਵਾਲੇ ਅਦਰਵਾਈਜ਼ ਪੰਜ ਸੱਤ ਸਾਲ 'ਚ ਕੂੜੇ ਦੀ ਬਹੁਤ ਵੱਡੀ ਸਮੱਸਿਆ ਬਣ ਜਾਏਗੀ। ਉਸ ਤੋਂ ਇਲਾਵਾ ਨੀਡ ਬੇਸ ਪਾਲਿਸੀ, ਜਿਹੜੇ ਉੱਨੀ ਸੌ ਅਠੱਤਰ ਦੇ ਘਰ ਬਣੇ ਹੋਏ ਨੇ, ਉਹਨਾਂ ਦੇ ਐਫ ਏ ਆਰ ਘੱਟ ਸੀਗਾ, ਉਹਨਾਂ ਨੂੰ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਤਾਂ ਕਿ ਸ਼ਹਿਰ ਦੀ ਜਿਹੜੀ ਖੂਬਸੂਰਤੀ ਆ ਨੂੰ ਬਿਨਾਂ ਅਫੈਕਟ ਕੀਤੇ ਹੋਏ ਜਿਹੜੀਆਂ ਚੇਂਜਸ ਆ ਉਹਨਾਂ ਨੂੰ ਕਰਾਵਾਂਗੇ। ਕਮਰਸ਼ੀਅਲ ਏਰੀਏ ਨੇ, ਪ੍ਰਾਪਰਟੀਆਂ ਦੇ ਰੇਟ ਬੜੇ ਵੱਧ ਗਏ ਨੇ, ਕੋਸ਼ਿਸ਼ ਕਰਾਂਗੇ ਕਿ ਆਪਾਂ ਇੱਕ ਫਲੋਰ ਵਧਾ ਵੱਧ ਦੇ ਸਕੀਏ। ਲੋਕਾਂ ਨੇ ਕਈਆਂ ਨੇ ਬਣਾ ਵੀ ਲਏ ਨੇ, ਸੋ ਕਈ ਕੋਈ ਸਿਸਟਮ ਜਿਹਾ ਬਣਾ ਕੇ ਸਾਰੀਆਂ ਚੀਜ਼ਾਂ ਨੂੰ ਰੈਗੂਲਰਾਈਜ਼ ਕਰਾਂਗੇ। ਕਿਸੇ ਚੀਜ਼ ਦੀ ਕਮੀ ਨਹੀਂ ਹੈ, ਸਿਰਫ ਪੋਲੀਟੀਕਲ will ਦੀ ਲੋੜ ਹੈ, ਐਡਮਿਨਿਸਟ੍ਰੇਟਿਵ will ਦੀ ਲੋੜ ਹੈ। mohali ਦੇ ਵਿੱਚ ਇਨਫਰਾਸਟਰਕਚਰ ਹੈਗਾ, ਪਰ ਉਹਨੂੰ ਚਲਾਉਣ ਵਾਸਤੇ ਲੋਕੀ ਨਹੀਂ ਹੈਗੇ। ਸੋ ਅਸੀਂ ਇੰਸ਼ੋਰ ਕਰਾਂਗੇ ਇਹ ਸਾਰੀਆਂ ਚੀਜ਼ਾਂ ਦਾ ਟੇਕ ਕੇਅਰ ਹੋਵੇ ਔਰ ਮੈਂ ਚੌਵੀ ਘੰਟੇ ਸੱਤੋਂ ਦਿਨ ਕੰਮ ਕਰਾਂਗਾ, ਲੋਕਾਂ ਲਈ ਅਵੇਲੇਬਲ ਰਵਾਂਗਾ। ਧੰਨਵਾਦ। ਜੈ ਹਿੰਦ, ਜੈ ਭਾਰਤ।